ਸਤਿ ਸ਼੍ਰੀ ਅਕਾਲ ਜੀ। ਸੋ Barkat ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਪ੍ਰੀਤ ਦੀ ਸੱਸ ਹੁਣ ਹਰ ਟਾਈਮ ਪ੍ਰੀਤ ਨੂੰ ਗਾਲਾਂ ਹੀ ਕੱਢੀ ਜਾ ਰਹੀ ਹੈ ਤੇ ਪ੍ਰੀਤ ਤੇ ਬਹੁਤ ਜ਼ਿਆਦਾ ਔਖੀ ਹੋ ਰਹੀ ਆ। ਇਸ ਦਾ ਕੀ ਕਾਰਨ ਹੈ, ਆਪਾਂ ਦੱਸਦੇ ਹਾਂ ਤੁਹਾਨੂੰ ਇਸ ਵੀਡੀਓ ਵਿੱਚ। ਵੀਡੀਓ ਨੂੰ ਸਾਰੀ ਵੇਖਿਓ। ਜਿਵੇਂ ਕਿ ਪ੍ਰੀਤ ਦੀ ਸੱਸ ਨੂੰ ਹੁਣ ਪ੍ਰੀਤ ਤੇ ਗੁੱਸਾ ਇਸ ਕਰਕੇ ਜ਼ਿਆਦਾ ਆ ਰਿਹਾ ਹੈ, ਇੱਕ ਤਾਂ ਉਹ ਜੀਤਾ ਸੋਨੂ ਹੁਣਾਂ ਨਾਲ ਗੱਲਾਂ ਕਰਨ ਲੱਗ ਗਈ ਆ ਤੇ ਇੱਕ ਉਹ ਇਸ ਕਰਕੇ ਵੀ ਜ਼ਿਆਦਾ ਗੁੱਸਾ ਕਰਦੀ ਆ ਕਿਉਂਕਿ ਹੁਣ ਵਿੱਕੀ ਥੋੜ੍ਹਾ ਪ੍ਰੀਤ ਦੀ ਗੱਲ ਮੰਨਦਾ ਹੈ ਤੇ ਪ੍ਰੀਤ ਨੂੰ ਖੁਸ਼ ਰੱਖਦਾ ਹੈ, ਪਰ ਉਸ ਵਿੱਚ ਵਿੱਕੀ ਆਪਣਾ ਫਾਇਦਾ ਸੋਚ ਰਿਹਾ ਹੈ। ਪਰ ਪ੍ਰੀਤ ਦੀ ਮੰਮੀ ਨੂੰ ਲੱਗਦਾ ਹੈ ਕਿ ਸ਼ਾਇਦ ਵਿੱਕੀ ਉਸਦੇ ਨਾਲ ਜ਼ਿਆਦਾ ਹੀ ਕਰਨ ਲੱਗ ਗਿਆ। ਨੂੰ ਬਹੁਤ ਸਾੜਾ ਹੁੰਦਾ ਇਸ ਗੱਲ ਦਾ। ਇੱਕ ਮਾਂ ਹੋ ਕੇ ਆਪਣੇ ਪੁੱਤ ਤੇ ਨੂੰਹ ਵਿੱਚ ਕਿੰਨਾ ਫਰਕ ਪਾ ਰਹੀ ਆ। ਸੋ ਇੱਥੇ ਉਸਦਾ ਫਰਜ਼ ਬਣਦਾ ਹੈ ਆਪਣੇ ਪੁੱਤ ਨੂੰ ਸਮਝਾਉਣਾ ਕਿ ਤੁਸੀਂ ਰਲ ਮਿਲ ਕੇ ਰਹੋ, ਖੁਸ਼ ਰਹੋ, ਤੇ ਉੱਥੇ ਹੀ ਉਸਨੂੰ ਚੁੱਕਣਾ ਦਿੰਦੀ ਆ ਤੇ ਇਹ ਕਹਿੰਦੀ ਆ ਕਿ ਇਹ ਦੋਵੇਂ ਜਾਣੇ ਖੁਸ਼ ਨਾ ਹੋਣ। ਸੋ ਇਹ ਗੱਲ ਪ੍ਰੀਤ ਨੂੰ ਸਮਝ ਲੱਗਦੀ ਆ ਕਿ ਵਿੱਕੀ ਮੇਰੇ ਨਾਲ ਚੰਗਾ ਵਿਵਹਾਰ ਕਰਦਾ ਏ, ਪਰ ਮੇਰੀ ਸੱਸ ਉਸਨੂੰ ਚੁੱਕਣਾ ਦੇ ਦਿੰਦੀ ਆ। ਇਸ ਕਰਕੇ ਪ੍ਰੀਤ ਸੋਚਦੀ ਆ ਕਿ ਮੇਰੇ ਤੇ ਵਿੱਕੀ ਵਿੱਚ ਫਰਕ ਪਾਉਣ ਵਾਲੀ ਮੇਰੀ ਸੱਸ ਆ। ਸੋ ਉੱਧਰ ਉਸਦੀ ਸੱਸ ਇੰਨੀ ਜ਼ਿਆਦਾ ਗੁੱਸੇ ਨਾਲ ਪ੍ਰੀਤ ਨੂੰ ਬੋਲ ਰਹੀ ਹੁੰਦੀ ਆ। ਉਸਨੂੰ ਇੱਕ ਤਾਂ ਫੋਨ ਦਾ ਸਾੜਾ ਚੜ੍ਹਿਆ ਹੁੰਦਾ ਏ, ਪਰ ਉਸਨੂੰ ਇਹ ਵੀ ਪਤਾ ਹੈ ਕਿ ਫੋਨ ਵਿੱਕੀ ਨੇ ਆਪਣੇ ਕੋਲੋਂ ਨਹੀਂ ਲੈ ਕੇ ਦਿੱਤਾ, ਉਸ ਵਿੱਚੋਂ ਸਗੋਂ ਵਿੱਕੀ ਨੇ 10,000 ਰੁਪਈਆ ਬਚਾਇਆ ਏ, ਪਰ ਫਿਰ ਵੀ ਉਸਨੂੰ ਬਹੁਤ ਸਾੜਾ ਲੱਗਦਾ ਏ ਤੇ ਉਹ ਇਹ ਸੜ ਰਹੀ ਆ ਵੀ ਜਿਵੇਂ ਪ੍ਰੀਤ ਪਤਾ ਨਹੀਂ ਵਿੱਕੀ ਨੂੰ ਆਪਣੇ ਪਿੱਛੇ ਲਾ ਕੇ ਕਿੱਥੇ ਲੈ ਜਾਵੇਗੀ। ਸੋ ਦੋਵਾਂ ਜੀਆਂ ਵਿੱਚ ਜੇਕਰ ਵਧੀਆ ਬਣ ਰਹੀ ਆ ਤੇ ਉਸਦੀ ਮਾਂ ਦੇ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ। ਤੇ ਉੱਥੇ ਹੀ ਵਿੱਕੀ ਦਾ ਵੀ ਇਸ ਵਿੱਚ ਇੱਕ ਲਾਲਚ ਹੀ ਆ, ਕਿਉਂਕਿ ਵਿੱਕੀ ਸੋਚਦਾ ਹੈ ਕਿ ਜੇਕਰ ਪ੍ਰੀਤ ਨਾਲ ਮੈਂ ਵਧੀਆ ਤਰੀਕੇ ਨਾਲ ਰਵਾਂਗਾ ਤੇ ਪ੍ਰੀਤ ਦੀ ਮਾਂ ਮੈਨੂੰ ਪੈਸਾ ਧੇਲਾ ਦਿੰਦੀ ਰਹੇਗੀ। ਸੋ ਵਿੱਕੀ ਤਾਂ ਦੂਰ ਦੀ ਸੋਚਦਾ, ਪਰ ਪ੍ਰੀਤ ਦੀ ਸੱਸ ਨੂੰ ਗੁੱਸਾ ਲੱਗਣ ਲੱਗ ਜਾਂਦਾ। ਤੇ ਬਾਹਰ ਜਦ ਪ੍ਰੀਤ ਲਾ ਰਹੀ ਹੁੰਦੀ ਹੈ ਝਾੜੂ ਤੇ ਆਪਣੀ ਭੂਆ ਨੂੰ ਮਿਲਦੀ ਆ ਤੇ ਦੋਵੇਂ ਖੂਨ ਦਾ ਰਿਸ਼ਤਾ ਹੋਣ ਕਰਕੇ ਇੱਕ ਦੂਜੇ ਨੂੰ ਮਿਲ ਕੇ ਰੋਣ ਲੱਗ ਜਾਂਦੀਆਂ ਨੇ। ਸੋ ਖੂਨ ਦੇ ਰਿਸ਼ਤੇ ਹੁੰਦੇ ਹੀ ਇੱਦਾਂ ਦੇ। ਬੇਸ਼ੱਕ ਉਹ ਆਪਣੀ ਭੂਆ ਨਾਲ ਉਸ ਟਾਈਮ ਨਹੀਂ ਬੋਲਦੀ, ਆਪਣੀ ਸੱਸ ਤੇ ਵਿੱਕੀ ਪਿੱਛੇ ਲੱਗਣ ਲੱਗ ਪਈ ਸੀ, ਪਰ ਜਦੋਂ ਹੀ ਉਸਨੂੰ ਸੱਚਾਈ ਸਮਝ ਆਉਂਦੀ ਆ ਤੇ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਮੇਰੀ ਭੂਆ ਬਹੁਤ ਸਹੀ ਆ ਤੇ ਇਹ ਗਲਤ ਨੇ। ਪਰ ਪ੍ਰੀਤ ਉਹਨਾਂ ਨੂੰ ਕਹਿ ਵੀ ਸਾਰਾ ਕੁਛ ਨਹੀਂ ਸਕਦੀ, ਪਰ ਫਿਰ ਵੀ ਹੁਣ ਉਹ ਜਿੱਦਾਂ ਮਿਲਣ ਲੱਗ ਗਈ, ਇਸ ਕਰਕੇ ਜਦ ਬੇਬੇ ਜੀਤਾ ਨੂੰ ਸਾਰੀ ਗੱਲ ਦੱਸਦੀ ਆ ਤੇ ਜੀਤਾ ਨੂੰ ਇਸ ਗੱਲ ਦਾ ਬੜਾ ਸ਼ੱਕ ਹੁੰਦਾ ਹੈ ਕਿ ਪ੍ਰੀਤ ਇੰਨੀ ਜਲਦੀ ਬਦਲ ਕਿਉਂ ਗਈ। ਉਹ ਸੋਚਦੀ ਆ ਕਿ ਕੋਈ ਨਾ ਕੋਈ ਚੱਕਰ ਤਾਂ ਜ਼ਰੂਰ ਚੱਲਿਆ ਏ। ਸੋ ਬਾਕੀ ਪਰਿਵਾਰ ਇੰਨਾ ਨਹੀਂ ਸੋਚ ਰਿਹਾ, ਪਰ ਜੀਤਾ ਦੇ ਦਿਮਾਗ ਵਿੱਚ ਇਹ ਗੱਲ ਘੁੰਮਣ ਲੱਗ ਗਈ ਆ ਕਿ ਕੋਈ ਗੱਲ ਹੋਈ ਆ ਜਿਸ ਕਰਕੇ ਪ੍ਰੀਤ ਬਦਲੀ ਆ। ਸੋ ਉਹ ਜਾਣਨਾ ਚਾਹੁੰਦੀ ਆ ਕਿ ਕਿਹੜੀ ਗੱਲ ਹੋਈ ਹੋਵੇਗੀ। ਸੋ ਉਹ ਸੋਚਦੀ ਆ ਕਿ ਜਦ ਮੈਂ ਪ੍ਰੀਤ ਨੂੰ ਮਿਲਾਂਗੀ ਤੇ ਉਸਨੂੰ ਜ਼ਰੂਰ ਪੁੱਛਾਂਗੀ। ਪਰ ਪ੍ਰੀਤ ਆਪਣਾ ਇਹ ਸਾਰਾ ਕੁਛ ਨਹੀਂ ਦੱਸਣਾ ਚਾਹੁੰਦੀ, ਕਿਉਂਕਿ ਉਹ ਚਾਹੁੰਦੀ ਆ ਕਿ ਚੱਲ ਵਧੀਆ ਤਰੀਕੇ ਨਾਲ ਘਰ ਚੱਲਦਾ ਰਹੇ, ਨਾ ਕੋਈ ਕਲੇਸ਼ ਪਵੇ। ਸੋ ਇੱਧਰ ਉੱਧਰ ਗੱਲਾਂ ਕਰਨ ਨਾਲ ਕਲੇਸ਼ ਹੀ ਵੱਧਦਾ ਹੈ। ਸੋ ਉੱਥੇ ਪ੍ਰੀਤ ਦੀ ਸੋਚ ਆਪਣੀ ਜਗ੍ਹਾ ਵਧੀਆ ਵੀ ਆ, ਪਰ ਇੱਦਾਂ ਪ੍ਰੀਤ ਕਰਨ ਦੇ ਨਾਲ ਇਹਨਾਂ ਦੇ ਥੱਲੇ ਵੀ ਲੱਗ ਰਹੀ ਆ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।